ਪਾਣੀਆਂ ਦੇ ਮੁੱਦੇ ਤੇ ਅੱਜ ਪੰਜਾਬ ਦੇ ਔਰ ਹਰਿਆਣਾ ਦੇ ਮੁੱਖ ਮੰਤਰੀ ਸਮੇਤ ਗਜੇਂਦਰ ਸ਼ੇਖਾਵਤ ਕੇਂਦਰੀ ਮੰਤਰੀ ਦੇ ਨਾਲ ਮੀਟਿੰਗ ਹੋਣ ਜਾ ਰਹੀ ਆ। ਤਾਂ ਇਸ ਤੋਂ ਪਹਿਲਾਂ ਪੰਜ ਕਿਸਾਨ ਜਥੇਬੰਦੀਆਂ ਵੱਲੋਂ ਬੀਤੇ ਦਿਨ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਅਸੀਂ ਇਸ ਮੀਟਿੰਗ ਦਾ ਵਿਰੋਧ ਕਰਾਂਗੇ ਔਰ ਪੰਜਾਬ ਦੇ ਕੋਲ ਪਾਣੀ ਨਹੀਂ ਹੈਗਾ, ਐਸਵਾਈਐਲ ਦੀ ਹੋਣ ਦੀ ਗੱਲ ਨਾ ਕਰੋ। ਤਾਂ ਰਿਵਿਊ ਪੰਜਾਬ ਵਾਟਰ ਅਕੋਰਡਸ ਦਾ ਇਸ ਤਰੀਕੇ ਸਲੋਗਨ ਦਿੱਤੇ ਗਏ ਨੇ, Chandigarh is not foreign to Punjab, ਕਿਉਂਕਿ ਪੰਜਾਬ ਦੇ ਜਦੋਂ ਕੋਈ ਧਰਨਾ ਪ੍ਰਦਰਸ਼ਨ ਹੁੰਦਾ ਤਾਂ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਇਜਾਜ਼ਤ ਨਹੀਂ ਮਿਲਦੀ। ਤਾਂ ਇਸੇ ਕਰਕੇ ਜਿਹੜੇ ਹੈਗੇ ਨੇ ਇਹ ਸਲੋਗਨ ਲਿਖੇ ਗਏ ਨੇ। Central T V team go back, ਜਿਸ ਤਰੀਕੇ ਦੇ ਨਾਲ ਅੰਗਰੇਜ਼ੀ ਸ਼ਾਸਨ ਵੇਲੇ, ਜਦੋਂ ਅੰਗਰੇਜ਼ਾਂ ਦਾ ਸ਼ਾਸਨ ਸੀ, ਉਸ ਵੇਲੇ ਗੋ ਬੈਕ ਦੇ ਨਾਅਰੇ ਲੱਗਦੇ ਸੀ, ਤਾਂ ਉਸੇ ਤਰੀਕੇ ਦੇ ਨਾਲ ਅੱਜ ਕੇਂਦਰੀ ਟੀਮਾਂ ਜਿਹੜੀਆਂ ਆ ਰਹੀਆਂ ਨੇ ਉਹਨਾਂ ਦੇ ਗੋ ਬੈਕ ਦੇ ਨਾਅਰੇ ਲੱਗ ਰਹੇ ਨੇ। ਤਾਂ ਇਹ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠਾ ਹੋਏ ਨੇ, ਕਿਉਂਕਿ ਲੰਬੇ ਸਮੇਂ ਤੋਂ ਰੱਸਾ ਕਸੀ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਹੋ ਰਹੀ ਆ। ਔਰ ਕਮਲਜੀਤ ਸਿੰਘ ਪੰਨੂ ਸਾਡੇ ਨਾਲ ਨੇ। ਪੰਨੂ ਸਾਹਿਬ, ਬਹੁਤ ਵੱਡੀ ਲੜਾਈ ਦਾ ਆਗਾਜ਼ ਜਿਹੜਾ ਹੈਗਾ ਉਹ ਹੋ ਚੁੱਕਿਆ ਹੈਗਾ, ਅਠਾਰਾਂ ਜਨਵਰੀ ਨੂੰ ਧਰਨਾ ਵੀ ਲਾਉਣ ਜਾ ਰਹੇ ਹੋ। ਤਾਜ਼ਾ ਸਥਿਤੀ ਹੈ ਕੀ ਹੈ ਜੀ? ਤਾਜ਼ਾ ਸਿਚੁਏਸ਼ਨ ਦੇ ਮੁਤਾਬਕ ਪੰਜਾਬ ਦੇ ਹਾਲਾਤ ਕਿਸ ਤਰੀਕੇ ਦੇ ਨੇ?
ਪੰਜਾਬ ਦੇ ਹਾਲਾਤ, ਕੇਂਦਰ ਦੀ ਸਰਕਾਰ ਦਖਲ ਦੇ ਕੇ ਹਾਲਾਤ ਵਿਗਾੜਨ ਜਾ ਰਹੀ ਆ।
ਜੀ
ਸਾਡਾ ਇਹ ਸਲੋਗਨ ਹੈ ਅੱਜ ਕਿ ਨੋ ਵਾਟਰ ਨੋ ਐਸਵਾਈਐਲ।
ਜੀ।
ਕੇਂਦਰ ਦਾ ਦਖਲ ਬਣਦਾ ਨਹੀਂਗਾ, ਪਾਣੀ ਸਟੇਟ ਦਾ ਵਿਸ਼ਾ ਵਾ।
ਜੀ ਜੀ।
ਪਰ ਅੱਜ ਕੇਂਦਰੀ ਜਲ ਸਰੋਤ ਮੰਤਰੀ ਦੋ ਮੁੱਖ ਮੰਤਰੀ ਨੂੰ ਬਿਠਾ ਕੇ ਇਹ ਯਤਨ ਕਰ ਰਹੇ ਜਿਵੇਂ ਫੈਸਲਾ ਅਸੀਂ ਕਰਾਉਣਾ। ਪੰਜਾਬ ਦੇ ਪਾਣੀਆਂ ਦੇ ਮਾਲਕ ਅਸੀਂ ਆ, ਉਹਦਾ ਫੈਸਲਾ ਅਸੀਂ ਕਰਨਾ, ਪਹਿਲੋਂ ਆਪਣੀ ਭੁੱਖ ਮਿਟਾਵਾਂਗੇ, ਫਿਰ ਅਸੀਂ ਪਾਣੀ ਕਿਸੇ ਸੂਬੇ ਨੂੰ ਦਿਆਂਗੇ। ਅੱਜ ਸਾਡਾ Protest ਆ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਕਿ ਜਿਹੜੀ ਇਹ ਮੀਟਿੰਗ ਕਰ ਰਹੇ ਆ ਇਹ ਗੈਰ ਸੰਵਿਧਾਨਕ ਆ, ਇਹ ਸੰਵਿਧਾਨਕ ਨਹੀਂ ਗੀ। ਅਸੀਂ ਪਾਣੀ ਦੇ ਹੱਕ ਤੇ ਡਾਕਾ ਹੋਰ ਨਹੀਂ ਵੱਜਣ ਦਿਆਂਗੇ।
ਜੀ। ਤੇ ਇਸ ਤਰੀਕੇ ਦੇ ਇੱਥੇ ਤੁਹਾਨੂੰ ਸਲੋਗਨ ਨਜ਼ਰ ਆਉਣਗੇ, ਫਾਰਮਰ ਯੂਨਿਟੀ ਜ਼ਿੰਦਾਬਾਦ, ਇਧਰ ਨੇ why farmers and labour agree loans ਜਿਹੜੇ ਹੈਗੇ ਨੇ, ਇਹ ਲੋਨ ਨੂੰ ਲੈ ਕੇ ਲਗਾਤਾਰ ਜ਼ਿਕਰ ਕਰਦੇ ਨੇ, ਕਿਉਂਕਿ ਲਗਾਤਾਰ ਪੰਜਾਬ ਦੇ ਸਿਰ ਇੱਕ ਵੱਡਾ ਭਾਰ ਚੜ੍ਹਦਾ ਨਜ਼ਰ ਆਇਆ। ਤਾਂ ਇਹ ਇਹ ਬਹੁਤ ਵੱਡੀ ਗੱਲ ਲਿਖੀ ਹੈ ਜਿਹੜੀ ਇਹ ਜਿਹੜਾ ਹੈਗਾ ਆਪਣੇ ਆਪ ਦੇ ਵਿੱਚ। ਕੈਮਰਾਮੈਨ ਨੂੰ ਕਹੂੰਗਾ ਇਹ ਤਸਵੀਰ ਜ਼ਰੂਰ ਦਰਸ਼ਕਾਂ ਤੱਕ, ਜਿਹੜੇ ਕਿਸਾਨਾਂ ਉਹਨਾਂ ਤੱਕ ਪਹੁੰਚਾ ਦੇਣ। ਜਿਸ ਤਰੀਕੇ ਨਾਲ ਸਾਈਮਨ ਕਮਿਸ਼ਨ ਦਾ ਵਿਰੋਧ ਹੋਇਆ ਸੀ, ਜਿਸ ਤਰੀਕੇ ਦੇ ਨਾਲ ਜਦੋਂ ਅੰਗਰੇਜ਼ ਦਾ ਸ਼ਾਸਨ ਲੱਗਿਆ ਹੋਇਆ ਸੀ ਤਾਂ ਉਸ ਸਮੇਂ ਭਾਰਤੀਆਂ ਵੱਲੋਂ ਵਿਰੋਧ ਕਰਨ ਦਾ ਤਰੀਕਾ ਹੁੰਦਾ ਸੀ, ਕੋਈ ਕਮਿਸ਼ਨ ਆਉਂਦਾ ਸੀ ਉਸ ਦਾ ਵਿਰੋਧ ਹੁੰਦਾ ਸੀ, ਗੋ ਬੈਕ ਗੋ ਬੈਕ ਦੇ ਨਾਅਰੇ ਲੱਗਦੇ ਸੀ। ਤਾਂ ਅੱਜ ਵੀ ਸੈਂਟਰਲ ਟੀਮ ਗੋ ਬੈਕ। ਤਾਂ ਸਿੱਧੇ ਤੌਰ ਤੇ ਜਿਹੜੀ ਅੱਜ ਕੇਂਦਰੀ ਟੀਮ ਗਜੇਂਦਰ ਸ਼ੇਖਾਵਤ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਆ ਰਹੀ ਹੈ, ਚੰਡੀਗੜ੍ਹ ਦੇ ਵਿੱਚ ਆ ਰਹੀ ਹੈ, ਪੰਜਾਬ ਔਰ ਹਰਿਆਣਾ ਦੇ ਮੁੱਖ ਮੰਤਰੀਆਂ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ, ਉਸ ਮੀਟਿੰਗ ਦਾ ਸਖਤ ਵਿਰੋਧ ਕਿਸਾਨ ਕਰ ਰਹੇ ਨੇ। ਕਮਲਜੀਤ ਸਿੰਘ ਪੰਨੂ ਸਾਡੇ ਨਾਲ ਲਗਾਤਾਰ ਬਣੇ ਹੋਏ ਨੇ। ਪੰਨੂ ਸਾਹਿਬ, ਗੋ ਬੈਕ ਇੱਕ ਵਾਰ ਫੇਰ।
ਅਸੀਂ ਇਹ ਸਲੋਗਨ ਦੇ ਰਹੇ ਹਾਂ ਵੀ ਜਿਹੜੀ ਕੇਂਦਰ ਦੀ ਟੀਮ ਆਈ ਉਹ ਗੋ ਬੈਕ, ਵਾਪਸ ਜਾਵੇ, ਕਿਉਂਕਿ ਉਹਦਾ ਦਖਲ ਪੰਜਾਬ ਦੇ ਪਾਣੀਆਂ 'ਚ ਬਣਦਾ ਨਹੀਂਗਾ। ਇਸ ਕਰਕੇ ਉਹ ਨਜਾਇਜ਼ ਦਖਲ ਦੇ ਰਹੇ ਆ। ਧਾਰਾ ਅਠੱਤਰ, ਉਨਾਸੀ, ਅੱਸੀ ਉਹ ਰੱਦ ਕਰਕੇ ਸੁਪਰੀਮ ਕੋਰਟ ਵੀ ਇਹ ਡਿਸੀਜਨ ਕਰੇ ਕਿ ਪੰਜਾਬ ਦੇ ਪਾਣੀਆਂ ਦੇ ਮਾਲਕ ਪੰਜਾਬੀ ਨੇ ਤੇ ਇਹਦਾ ਫੈਸਲਾ ਪੰਜਾਬੀ ਕਰਨਗੇ।
ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਜ਼ਮੀਨ ਵਾਪਸੀ ਹੋ ਚੁੱਕੀ ਆ, ਜਦੋਂ ਤਮਾਮ ਮੱਦਾਂ ਵਿਧਾਨ ਸਭਾ ਦੇ ਵਿੱਚ ਪਾਰਿਤ ਹੋ ਚੁੱਕੀਆਂ ਨੇ, ਇਸ ਦੇ ਬਾਅਦ ਐਸਵਾਈਐਲ ਦੀ ਹੋਣ ਦਾ ਸਵਾਲ ਉੱਠਦਾ ਜੀ, ਬਣਦਾ ਜੀ?
ਨਾ ਹੋਣ ਦਾ ਪਹਿਲੋਂ ਸਵਾਲ ਸੀ, ਨਾ ਅੱਜ ਸਵਾਲ ਆ। ਇਹ ਸਿਰਫ ਸੇਧ ਦਾ ਤਕਲਾ ਗੱਡਿਆ ਜਾ ਰਿਹਾ, ਪੰਜਾਬ ਦੇ ਹਾਲਾਤ ਖਰਾਬ ਕਰਨ ਵਾਲੇ ਪਾਸੇ ਨੂੰ ਗੱਲ ਤੋਰੀ ਜਾ ਰਹੀ ਹੈ। ਇਸ ਕਰਕੇ ਸਾਡਾ ਯਤਨ ਆ ਕਿ ਅਸੀਂ ਕਿਸਾਨ ਜਥੇਬੰਦੀਆਂ ਇਕੱਠ ਕਰਕੇ ਅਠਾਰਾਂ ਜਨਵਰੀ ਤੋਂ ਪੱਕਾ ਮੋਰਚਾ ਲਾ ਕੇ ਇਹਨਾਂ ਪਾਣੀਆਂ ਦੇ ਵਿਵਾਦ ਦਾ ਹੱਲ ਕਰਾਵਾਂਗੇ।
ਜੀ। ਤਾਂ ਨੋ ਵਾਟਰ ਨੋ ਲਾਈਫ, ਜੇਕਰ ਪਾਣੀ ਨਹੀਂ ਰਿਹਾ ਤਾਂ ਫਿਰ ਜੀਵਨ ਨਹੀਂ ਰਹਿਣਾ। ਪੰਜਾਬ ਦਾ ਪਹਿਲਾਂ ਹੀ ਪਾਣੀ ਇੱਕ ਵੱਡੇ ਸੰਕਟ ਦੇ ਵੱਲ ਆ ਔਰ ਵੱਡਾ ਸੰਕਟ ਪੰਜਾਬ ਦੇ ਸਾਹਮਣੇ ਆਉਣ ਵਾਲਾ, ਕਿਉਂਕਿ ਜੋ ਨਾਸਾ ਦੀ ਰਿਪੋਰਟ ਆਈ ਆ, ਜੋ ਆਈਆਈਟੀ ਖੜਗਪੁਰ ਦੀ ਰਿਪੋਰਟ ਆਈ ਆ, ਜੋ ਪੀਏਯੂ ਦੀ ਰਿਪੋਰਟ ਆਈ ਆ, ਜੋ ਵੱਖ-ਵੱਖ ਹੋਰ ਜਿਹੜੇ ਹੈਗੇ ਨੇ ਏਜੰਸੀਆਂ ਨੇ ਉਹਨਾਂ ਦੀ ਰਿਪੋਰਟ ਆਈ ਹੈ, ਉਹਨਾਂ ਦੇ ਮੁਤਾਬਕ ਪੰਜਾਬ ਦਾ ਪਾਣੀ ਜਿਹੜਾ ਹੈਗਾ ਤੀਜੇ ਜਿਹੜਾ ਹੈਗਾ ਉਹ ਪੜਾਅ ਦੇ ਵਿੱਚ ਪਹੁੰਚ ਚੁੱਕਿਆ। ਤਾਂ ਇੱਕ ਗਲੋਬਲ ਵਾਰਮਿੰਗ ਦੇ ਤੌਰ ਤੇ ਇਸ ਨੂੰ ਵੇਖਿਆ ਜਾ ਰਿਹਾ ਕਿ ਪੰਜਾਬ ਦੇ ਪਾਣੀ ਜਿਸ ਤਰ੍ਹਾਂ ਦੇ ਮੁਤਾਬਕ ਪੰਜਾਬ ਦੇ ਪਾਣੀ ਨੂੰ ਕੱਢਿਆ ਜਾ ਰਿਹਾ, ਹਰ ਰੋਜ਼ ਪੰਜਾਬ ਦੀ ਜਿਹੜੀ ਹੈਗੀ ਆ ਧਰਤੀ ਹੇਠ ਜਿਹੜਾ ਜਾਂਦਾ ਪਾਣੀ ਉਹਦੀ ਜਿਹੜੀ ਹੈਗੀ ਆ ਸਮਰੱਥਾ ਘੱਟ ਹੈ ਔਰ ਰੀਚਾਰਜ ਦੀ ਸਮਰੱਥਾ ਤੋਂ ਕਿਤੇ ਵੱਧ ਇੱਕ ਸੌ ਛਿਆਹਠ ਗੁਣਾ ਵੱਧ ਜਿਹੜਾ ਪੰਜਾਬ ਦੀ ਧਰਤੀ ਹੇਠੋਂ ਪਾਣੀ ਕੱਢਿਆ ਜਾ ਰਿਹਾ। ਔਰ ਜਿਹੜਾ ਨਹਿਰੀ ਪਾਣੀ ਦਾ ਲਗਾਤਾਰ ਵਿਵਾਦ ਚੱਲ ਰਿਹਾ, ਕਿਉਂਕਿ ਪੰਜਾਬ ਇਸ ਗੱਲ ਨੂੰ ਲੈ ਕੇ ਲਗਾਤਾਰ ਅਪੀਲਾਂ ਦਲੀਲਾਂ ਦੇ ਰਿਹਾ, ਕਾਨੂੰਨੀ ਹਵਾਲੇ ਦੇ ਰਿਹਾ ਕਿ ਪੰਜਾਬ ਰਿਪੇਰੀਅਨ ਐਕਟ ਦੇ ਮੁਤਾਬਕ, ਰਿਪੇਰੀਅਨ ਕਾਨੂੰਨ ਦੇ ਮੁਤਾਬਕ ਪੰਜਾਬ ਦਰਿਆਵਾਂ ਤੇ ਪੰਜਾਬ ਦਾ ਹੱਕ ਆ, ਕਿਉਂਕਿ ਪੰਜਾਬ ਦੇ ਵਿੱਚੋਂ ਰਿਪੇਰੀਅਨ ਐਕਟ ਹੋਣ ਦੇ ਨਾਂ ਤੇ, ਰਿਪੇਰੀਅਨ ਸੂਬਾ ਹੋਣ ਦੇ ਨਾਂ ਤੇ ਪੰਜਾਬ ਦਾ ਇਹ ਫਰਜ਼ ਬਣਦਾ ਕਿ ਪਹਿਲਾਂ ਉਹ ਆਪਣੀ ਭਰਪਾਈ ਪੂਰੀ ਕਰੇ, ਇਸ ਤੋਂ ਬਾਅਦ ਜਿਹੜੀ ਹੈਗੀ ਆ ਦੂਸਰੇ ਸੂਬਿਆਂ ਨੂੰ ਦੇਣਾ ਕਿ ਨਹੀਂ ਦੇਣਾ, ਮੁੱਲ ਦੇਣਾ ਕਿ ਕਿਵੇਂ ਕਿ ਦੇਣਾ, ਉਹਦੀ ਜਿਹੜੀ ਹੈਗੀ ਆ ਇੱਕ ਵਾਰੀ ਰੀਵੈਲੂਏਸ਼ਨ ਜਿਹੜੀ ਉਹ ਪਾਈ ਜਾਵੇ। ਉੱਨੀ ਸੌ ਇਕਾਹਠ ਤੋਂ ਬਾਅਦ ਕਦੇ ਵੀ ਪੰਜਾਬ ਪਾਣੀਆਂ ਨੂੰ ਲੈ ਕੇ ਕਦੇ ਵੀ ਜਿਹੜੀ ਹੈ ਰੀਵੈਲੂਏਸ਼ਨ ਜਿਹੜੀ ਹੈਗੀ ਨਹੀਂ ਹੋਈ। ਉੱਨੀ ਸੌ ਇਕਾਹਠ ਦੇ ਵਿੱਚ ਆਖਰੀ ਵਾਰ ਜਿਹੜੀ ਹੈ ਪਾਣੀਆਂ ਨੂੰ ਲੈ ਕੇ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਪੂਰੀ ਜਿਹੜੀ ਹੈ ਕੈਟਾਗਰੀ ਦੇ ਮੁਤਾਬਕ, ਪਾਣੀਆਂ ਦੀ ਸਮਰੱਥਾ ਦੇ ਮੁਤਾਬਕ ਉਹ ਜਿਹੜੀ ਰੀਵੈਲੂਏਸ਼ਨ ਹੋਈ ਸੀ, ਇਸ ਤੋਂ ਬਾਅਦ ਕਦੇ ਨਹੀਂ ਹੋਈ। ਇਹੀ ਮੰਗ ਲਗਾਤਾਰ ਕਿਸਾਨ ਆਗੂ ਕਰਦੇ ਨੇ ਕਿ ਪਹਿਲਾਂ ਪੰਜਾਬ ਦੇ ਪਾਣੀਆਂ ਦਾ ਇਹ ਪਤਾ ਲੱਗ ਜੇ ਕਿ ਪੰਜਾਬ ਦੇ ਕੋਲ ਪਾਣੀ ਬਚਿਆ ਕਿੰਨਾ, ਧਰਤੀ ਹੇਠਲਾ ਪਾਣੀ ਕਿੰਨਾ ਬਚਿਆ, ਨਹਿਰੀ ਪਾਣੀ ਕਿੰਨਾ ਬਚਿਆ। ਔਰ ਪੰਜ ਆਬ ਜਿਸ ਦੇ ਨਾਮ ਤੇ ਪੰਜਾਬ ਦਾ ਇਹ ਹੋਂਦ ਹੋਈ, ਜਿਸ ਦੇ ਨਾਮ ਤੇ ਪੰਜਾਬ ਦਾ ਜ਼ਿਕਰ ਹੋਇਆ, ਤਾਂ ਉਹ ਅੱਜ ਪੰਜਾਬ ਹੀ ਪੰਜਾਬ ਪਾਣੀਆਂ ਤੋਂ ਮੁਨਕਰ ਹੋ ਜਾਵੇਗਾ, ਪਰ ਪੰਜਾਬ ਦਾ ਮਤਲਬ ਨਹੀਂ ਰਹਿ ਜਾਂਦਾ। ਇਸੇ ਕਰਕੇ ਜਿਹੜੇ ਅੱਜ ਕੇਂਦਰੀ ਟੀਮਾਂ ਤੇ ਪਹੁੰਚਣ ਤੋਂ ਠੀਕ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਨੇ, ਵੱਡੀ ਗਿਣਤੀ ਦੇ ਵਿੱਚ ਕਿਸਾਨ Mohali ਦੇ ਵਿੱਚ ਇਕੱਠਾ ਹੋਏ ਨੇ ਔਰ ਅਠਾਰਾਂ ਜਨਵਰੀ ਨੂੰ ਜਿਹੜਾ ਇੱਕ ਵੱਡਾ Protest ਹੋਣ ਜਾ ਰਿਹਾ, ਵੱਡਾ ਇੱਕ ਮੁੜ ਜਿਹੜਾ ਹੈਗਾ ਅੰਦੋਲਨ ਛੇੜਨ ਜਾ ਰਹੇ ਨੇ ਕਿਸਾਨ ਆਗੂ, ਉਸ ਨੂੰ ਲੈ ਕੇ ਲਗਾਤਾਰ ਪਹਿਲਾਂ ਹੀ ਤਿਆਰੀਆਂ ਵਿੱਢ ਦਿੱਤੀਆਂ ਗਈਆਂ ਸੀ। ਪਹਿਲਾਂ ਹੀ ਇਹਨਾਂ ਤਿਆਰੀਆਂ ਦੇ ਵਿੱਚ ਕਿਸਾਨ ਜੁਟੇ ਹੋਏ ਸੀ, ਤਾਂ ਅੱਜ ਉਹਨਾਂ ਤਿਆਰੀਆਂ ਤੇ ਕਿਤੇ ਨਾ ਕਿਤੇ ਮੋਹਰ ਵੀ ਲੱਗ ਰਹੀ ਹੈ ਔਰ ਕੇਂਦਰੀ ਟੀਮਾਂ ਦਾ ਵਿਰੋਧ ਵੀ ਹੋ ਰਿਹਾ ਔਰ ਗੋ ਬੈਕ ਦੇ ਨਾਲ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਦਾ ਵਿਰੋਧ ਕੀਤਾ ਜਾ ਰਿਹਾ ਕਿ ਤੁਸੀਂ ਵਾਪਸ ਜਾਓ, ਪੰਜਾਬ ਦੇ ਕੋਲ ਪਾਣੀ ਨਹੀਂ ਹੈਗਾ। ਇਸੇ ਕਰਕੇ ਜਿਹੜੇ ਹੈਗਾ ਬੀਤੇ ਦਿਨ ਵੀ ਅਸੀਂ ਇੱਕ ਖਾਸ ਰਿਪੋਰਟ ਦੇ ਜ਼ਰੀਏ ਪੰਜਾਬ ਦੇ ਤਾਜ਼ਾ ਹਾਲਾਤਾਂ ਤੇ ਇਹ ਇਹ ਇੱਕ ਜਿਹੜੀ ਹੈਗੀ ਆ ਉਹ ਸਮੀਖਿਆ ਕੀਤੀ ਸੀ, ਇੱਕ ਸਮੀਖਿਆ ਰਿਪੋਰਟ ਪੇਸ਼ ਕੀਤੀ ਸੀ। ਉਹਦੇ ਵਿੱਚ ਪੰਜਾਬ ਦੇ ਕੋਲ ਮੌਜੂਦਾ ਸਥਿਤੀ ਦੇ ਵਿੱਚ ਪਾਣੀ ਹੈ ਕਿੰਨਾ, ਪੰਜਾਬ ਦੇ ਵਿੱਚ ਮੌਜੂਦਾ ਸਥਿਤੀ ਹੈ ਕਿ ਉਸ ਨੂੰ ਲੈ ਕੇ ਅਸੀਂ ਲਗਾਤਾਰ ਚਰਚਾ ਵੀ ਕਰਦੇ ਰਹਿੰਦੇ ਹਾਂ ਔਰ ਬੀਤੇ ਦਿਨ ਵੀ ਇਹ ਰਿਪੋਰਟ ਪੇਸ਼ ਕੀਤੀ ਸੀ। ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ, ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ, ਤਾਂ ਆਪਣੇ ਪਾਣੀਆਂ ਨੂੰ ਲੈ ਕੇ ਲਗਾਤਾਰ ਚਰਚਾ ਕਰ ਰਹੇ ਨੇ। ਤਾਂ ਜਿਹੜੇ ਗੋ ਬੈਕ ਦੇ ਨਾਅਰੇ ਲੱਗ ਰਹੇ ਨੇ, ਸਾਡੇ ਨਾਲ ਕਿਸਾਨ ਨੇ, ਉਹਨਾਂ ਨਾਲ ਗੱਲ ਕਰ ਲੈਂਦੇ। ਅੱਜ ਸਿੱਧੇ ਤੌਰ ਤੇ ਸੈਂਟਰਲ ਟੀਮ ਗੋ ਬੈਕ, ਵਾਪਸ ਜਾਓ, ਤਾਂ ਸੈਂਟਰਲ ਟੀਮਾਂ ਦੇ ਇਸ ਤਰੀਕੇ ਦਾ ਵਿਰੋਧ ਦਾ ਮਤਲਬ ਕੀ ਰਹਿ ਜਾਂਦਾ ਹੈ?
ਨਾ ਇੱਧਰ ਕਰੋ ਪ੍ਰਧਾਨ ਜੀ। ਇਹ ਵਿਰੋਧ ਆ ਜੀ ਐਸ ਵਾਈ ਐਲ ਦਾ। ਪੰਜਾਬ ਦੇ ਹੱਕਾਂ ਦਾ ਪਾਣੀ ਜਿਹੜਾ ਦੂਜੇ ਸੂਬਿਆਂ ਨੂੰ ਬਿਨਾਂ ਰਾਇਲਟੀ ਤੋਂ ਦੇ ਰਹੇ ਨੇ। ਕਿਸਾਨ ਯੂਨੀਅਨ ਇੱਕ ਮਤ ਨੇ ਤੇ ਪਹਿਲਾਂ ਪੰਜਾਬ ਦਾ ਪਾਣੀ ਪੂਰਾ ਕੀਤਾ ਜਾਵੇ। ਧੱਕੇਸ਼ਾਹੀ ਕੇਂਦਰ ਸਰਕਾਰ ਦੀ ਹੈ ਇਹ। ਸਾਡੇ ਕਿਸਾਨ ਆਗੂ ਆਏ ਹੋਏ ਨੇ ਬਹੁਤ, ਉਹਨਾਂ ਨੂੰ ਸਾਰਾ ਇਹਦੇ ਤੇ ਸਰਚ ਕਰਿਆ ਹੋਇਆ। ਸਤਾਈ ਪਰਸੈਂਟ ਪੰਜਾਬ ਨੂੰ ਪਾਣੀ ਹੈ ਤੇ ਪੰਜਾਬ ਤਾਂ ਸੋਕੇ ਨਾ ਵੀ ਤੜਾ ਡੋਬਣ ਲਈ ਵੀ ਪੰਜਾਬ ਆ। ਫਿਰ ਨਹੀਂ, ਪਹਿਲਾਂ ਪੰਜਾਬ ਦੇ ਹੱਕ ਦਿੱਤੇ ਜਾਣਗੇ, ਕੇਂਦਰ ਸਰਕਾਰ ਦਾ ਧੱਕਾ ਨਹੀਂ ਚੱਲਿਆ ਜਾਊਗਾ। ਸਾਰੇ ਕਿਸਾਨ ਇੱਕ ਮਤ ਨੇ ਪੰਜਾਬ ਦੇ।
ਤਾਂ ਸੁਪਰੀਮ ਕੋਰਟ ਵੱਲੋਂ ਜੋ ਪਿਛਲੇ ਸਮੇਂ ਹਦਾਇਤਾਂ ਆਈਆਂ ਸੀ, ਉਸ ਦੇ ਮੁਤਾਬਕ ਇਹ ਗੱਲ ਕਹੀ ਗਈ ਸੀ ਕਿ ਕੇਂਦਰ ਸਰਕਾਰ ਇੰਟਰਵੀਨ ਕਰੇ ਦੋਹਾਂ ਸੂਬਿਆਂ ਦੇ ਵਿੱਚ ਔਰ ਦੋਨਾਂ ਸੂਬਿਆਂ ਦੇ ਵਿੱਚ ਪਾਣੀ ਦੀ ਤਾਜ਼ਾ ਸਮੀਖਿਆ, ਪੰਜਾਬ ਦੇ ਔਰ ਹਰਿਆਣਾ ਦੇ ਵਿੱਚ ਤਾਜ਼ਾ ਸਥਿਤੀ ਹੈ ਕਿ ਪਾਣੀਆਂ ਤੇ ਜਿਹੜਾ ਇੱਕ ਇੱਕ ਨਿਚੋੜ ਰਿਪੋਰਟ ਪੇਸ਼ ਕਰੇ, ਇਸ ਤੋਂ ਬਾਅਦ ਦੋਨਾਂ ਸੂਬਿਆਂ ਦੇ ਵਿੱਚ ਉਸ ਰਿਪੋਰਟ ਦੇ ਆਧਾਰ ਤੇ ਇੱਕ ਫੈਸਲਾ ਹੋਵੇ। ਤਾਂ ਇਸ ਨੂੰ ਲੈ ਕੇ ਸਿੱਧੇ ਤੌਰ ਤੇ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ। ਹਾਲਾਂਕਿ ਜੋ ਪੰਜਾਬ ਸਰਕਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਤਰਕ ਦਿੱਤਾ ਗਿਆ ਸੀ, ਆਧਾਰ ਰੱਖਿਆ ਗਿਆ ਸੀ, ਉਹਦੇ ਵਿੱਚ ਸਿੱਧੇ ਤੌਰ ਤੇ ਐਸ ਵਾਈ ਨੂੰ ਤਾਂ ਮਨਜ਼ੂਰੀ ਦੇ ਦਿੱਤੀ ਗਈ ਸੀ। ਇਹ ਕਿਹਾ ਗਿਆ ਸੀ, ਡਾਕੂਮੈਂਟ ਦੇ ਆਧਾਰ ਤੇ ਅਸੀਂ ਗੱਲ ਕਰ ਰਹੇ ਹਾਂ, ਜੋ ਏਜੀ ਵੱਲੋਂ ਪੰਜਾਬ ਦਾ ਪੱਖ ਰੱਖਿਆ ਗਿਆ ਕਿ ਅਸੀਂ ਤਾਂ ਐਸ ਵਾਈ ਬਣਾਉਣਾ ਚਾਹੁੰਦੇ ਹਾਂ, ਪਰ ਜਥੇਬੰਦੀਆਂ ਕੁਝ ਵਿਰੋਧੀ ਧਿਰਾਂ ਇਸ ਦੇ ਵਿੱਚ ਅੜਚਨ ਡਾਲ ਰਹੀਆਂ ਨੇ। ਤਾਂ ਕਿਸਾਨ ਕਹਿ ਰਹੇ ਨੇ ਕਿ ਐਸ ਵਾਈ ਦਾ ਮਤਲਬ ਹੀ ਨਹੀਂ ਰਹਿ ਜਾਂਦਾ, ਕਿਉਂਕਿ ਪੰਜਾਬ ਦੇ ਕੋਲ ਤਾਂ ਪਾਣੀ ਪਹਿਲਾਂ ਹੀ ਬਹੁਤ ਘੱਟ ਹੈਗਾ। ਇਸ ਤਰੀਕੇ ਦੀ ਚਰਚਾ ਲਗਾਤਾਰ ਪਿਛਲੇ ਦੋ ਦਹਾਕਿਆਂ ਤੋਂ ਹੋ ਰਹੀ ਹੈ। ਆਉਣ ਵਾਲੇ ਦੋ ਦਹਾਕਿਆਂ ਤੱਕ ਇਸ ਦੀ ਚਰਚਾ ਜਿਹੜੀ ਹੈਗੀ ਆ ਸੰਭਵ ਤੌਰ ਤੇ ਜਿਹੜੀ ਹੈਗੀ ਜਾਰੀ ਰਹੇਗੀ, ਕਿਉਂਕਿ ਇੱਕ ਬਹੁਤ ਵੱਡਾ ਮੁੱਦਾ ਹੈਗਾ। ਬਹੁਤ ਵੱਡੇ ਮੁੱਦੇ ਦੇ ਨਾਲ ਪੰਜਾਬ ਔਰ ਹਰਿਆਣਾ ਔਰ ਰਾਜਸਥਾਨ ਜੁੜੇ ਹੋਏ ਨੇ ਔਰ ਦਿੱਲੀ ਨੇ ਵੀ ਜਿਹੜੀ ਹੈਗੀ ਪੰਜਾਬ ਦੇ ਪਾਣੀਆਂ ਤੇ ਆਪਣਾ ਹੱਕ ਜਤਾਉਣਾ ਸ਼ੁਰੂ ਕਰ ਦਿੱਤਾ ਕਿ ਕੁਝ ਹਿੱਸਾ ਪਾਣੀ ਜਿਹੜਾ ਹੈਗਾ ਦਿੱਲੀ ਨੂੰ ਦਿੱਤਾ ਜਾਵੇ। ਇਸ ਤੋਂ ਬਾਅਦ ਪੂਰੀ ਜਿਹੜੀ ਹੈਗੀ ਆ ਇਹ ਲੜਾਈ ਸ਼ੁਰੂ ਹੁੰਦੀ ਆ। ਤਾਂ ਇਹ ਵੱਡੀ ਲੜਾਈ ਦੇ ਵਿੱਚ ਕਿਸਾਨਾਂ ਵੱਲੋਂ ਅੱਜ ਮੋਰਚਾ ਖੋਲ੍ਹ ਦਿੱਤਾ ਗਿਆ ਹੈ। ਤਾਂ ਅਸੀਂ ਲਗਾਤਾਰ ਹਵਾਲਿਆਂ ਦੇ ਨਾਲ ਗੱਲ ਕਰ ਰਹੇ ਹਾਂ, ਲਗਾਤਾਰ ਅਸੀਂ ਜਿਹੜੇ ਹੁਣ ਤੱਕ ਰਿਕਾਰਡ ਪੇਸ਼ ਕੀਤੇ ਗਏ ਨੇ ਉਹਨਾਂ ਦੇ ਆਧਾਰ ਤੇ ਗੱਲ ਕਰ ਰਹੇ ਹਾਂ ਕਿ ਹੁਣ ਤੱਕ ਕੀ ਕੁਝ ਹੋਇਆ ਐਸ ਵਾਈ ਐਲ ਨੂੰ ਲੈ ਕੇ। ਅਸੀਂ ਉਹ ਰਿਪੋਰਟ ਵੀ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਹੁਣ ਤੱਕ ਪਾਣੀਆਂ ਦੇ ਮਾਮਲੇ ਦੇ ਵਿੱਚ ਹੋਇਆ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਪਾਣੀਆਂ ਦੇ ਉੱਨੀ ਸੌ ਇਕਾਹਠ ਤੋਂ ਬਾਅਦ ਦੀ ਗੱਲ ਕਰ ਲਈਏ, ਉੱਨੀ ਸੌ ਛਪੰਜਾ ਤੋਂ ਬਾਅਦ ਦੀ ਗੱਲ ਕਰ ਲਈਏ, ਜਾਂ ਫਿਰ ਸਿੱਧੇ ਤੌਰ ਤੇ ਕਹਿ ਲਈਏ ਕਿ ਤਾਜ਼ਾ ਸਥਿਤੀਆਂ ਦੇ ਵਿੱਚ ਹਾਲਾਤ ਕੀ ਬਣਨਗੇ। ਔਰ ਇਸ ਨੂੰ ਲੈ ਕੇ ਲਗਾਤਾਰ ਅੱਜ ਲਗਾਤਾਰ ਕਿਸਾਨ ਆਗੂ ਇਸ ਗੱਲ ਨੂੰ ਲੈ ਕੇ ਤਾਂ ਇੱਕ ਡਿਟੇਲ ਰਿਪੋਰਟ ਜਿਹੜੀ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਹਾਂ। ਇਸ ਦੇ ਮੁਤਾਬਕ ਰਿਪੇਰੀਅਨ ਪ੍ਰਿੰਸੀਪਲ ਨੂੰ ਕਾਂਗਰਸ ਨੇ ਛਿੱਕੇ ਟੰਗ ਕੇ ਜਿਹੜਾ ਦੋ ਉੱਨੀ ਉਨੱਤੀ ਇੱਕ ਉੱਨੀ ਸੌ ਪਚਵੰਜਾ ਵਿੱਚ ਅੱਠ ਐਮ ਐਫ ਪਾਣੀ ਰਾਜਸਥਾਨ ਨੂੰ ਦਿੱਤਾ ਸੀ। ਤਾਂ ਉਸ ਸਮੇਂ ਪਚਵੰਜਾ ਦੇ ਵਿੱਚ ਦੀ ਇਹ ਗੱਲ ਹੈਗੀ ਆ, ਪਚਵੰਜਾ ਦੇ ਵਿੱਚ ਕਾਂਗਰਸ ਸਰਕਾਰ ਸੀ ਕੇਂਦਰ ਦੇ ਵਿੱਚ, ਉਸ ਸਮੇਂ ਜਿਹੜਾ ਹੈਗਾ ਅੱਠ ਐਮ ਐਫ ਜਿਹੜਾ ਪਾਣੀ ਰਾਜਸਥਾਨ ਨੂੰ ਦਿੱਤਾ ਗਿਆ। ਉੱਨੀ ਸੌ ਪਚਵੰਜਾ ਤੱਕ ਪੰਜਾਬ ਦੇ ਬਾਹਰੋਂ ਜਾਂਦੇ ਜਿਹੜੇ ਪਾਣੀ ਜਾਂਦਾ ਰਿਹਾ ਉਹਦੇ ਪੈਸੇ ਮਿਲਦੇ ਰਹੇ, ਪਰ ਉੱਨੀ ਸੌ ਪਚਵੰਜਾ ਵਿੱਚ ਗੁਲਜ਼ਾਰੀ ਲਾਲ ਨੰਦਾ ਸਿੰਚਾਈ ਮੰਤਰੀ ਸੀ, ਨੇ ਫਾਈਲ ਤੇ ਲਿਖ ਦਿੱਤਾ ਕਿ ਪਾਣੀ ਦਾ ਰੇਟ ਬਾਅਦ ਵਿੱਚ ਤੈਅ ਕਰਾਂਗੇ। ਤਾਂ ਇਹ ਉੱਨੀ ਸੌ ਪਚਵੰਜਾ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਇਸ ਤੋਂ ਬਾਅਦ ਸਕਸੈਸਰ ਰਿਪੋਰਟ ਸਟੇਟ ਵਾਲਾ ਕਾਨੂੰਨ ਸਿਰਫ ਪੰਜਾਬ ਤੇ ਹੀ ਲਾਗੂ ਤੇ ਵੱਡੀਆਂ ਬੇਇਨਸਾਫੀਆਂ ਜਿਹੜੀਆਂ ਹੈਗੀਆਂ ਕੀਤੀਆਂ ਗਈਆਂ, ਇਹ ਲਗਾਤਾਰ ਕਿਸਾਨ ਆਗੂ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਉੱਨੀ ਸੌ ਛਿਆਹਠ ਵਿੱਚ ਸੂਬਾ ਪੰਜਾਬ ਸੂਬਾ ਬਣਨ ਵਾਲੇ ਕੇਂਦਰ ਨੇ ਧਾਰਾ ਅਠੱਤਰ ਜੋੜ ਕੇ ਪੰਜਾਬ ਦੇ ਝਗੜੇ ਆਪਣੇ ਕੋਲ ਰੱਖ ਲਏ। ਤਾਂ ਅਸੀਂ ਉੱਨੀ ਸੌ ਛਿਆਹਠ ਦੇ ਪੁਨਰਗਠਨ ਐਕਟ ਦੀ ਗੱਲ ਕਰ ਰਹੇ ਹਾਂ। ਤਾਂ ਇਸ ਤੋਂ ਬਾਅਦ ਪੰਜਾਬ ਦੇ ਦਰਿਆਵਾਂ ਅਤੇ ਭਾਖੜਾ ਡੈਮ ਵਿੱਚ ਹਰਿਆਣਾ ਹਿੱਸਾ ਮੰਗਦਾ ਰਿਹਾ ਔਰ ਹਰਿਆਣੇ ਵਿਚਲੇ ਡੈਮ ਅਤੇ ਨਦੀਆਂ ਸਿਰਫ ਹਰਿਆਣਾ ਨੂੰ ਹੀ ਉਹਨਾਂ ਦੀ ਜਿਹੜੇ ਗਿਆ ਜਿਹੜਾ ਅਧਿਕਾਰ ਖੇਤਰ ਦੇ ਵਿੱਚ ਰੱਖਿਆ ਗਿਆ, ਪੰਜਾਬ ਦੇ ਅਧਿਕਾਰ ਖੇਤਰ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਇੰਟਰਵੀਨ ਕਰਕੇ ਪੰਜਾਬ ਦੀ ਨੁਮਾਇੰਦਗੀ ਖਤਮ ਕਰ ਦਿੱਤੀ ਗਈ। ਤਾਂ ਤੇਈ ਚਾਰ ਉੱਨੀ ਸੌ ਛਿਹੱਤਰ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਗਿਆਨੀ ਜੈਲ ਸਿੰਘ ਨੂੰ ਇੱਕ ਪੱਤਰ ਲਿਖ ਕੇ ਕੇਂਦਰੀ ਫੈਸਲਾ ਲਾਗੂ ਕਰਨ ਲਈ ਕਿਹਾ ਗਿਆ। ਅਸੀਂ ਇਹ ਗੱਲ ਕਰ ਰਹੇ ਹਾਂ ਤੇਈ ਚਾਰ ਉੱਨੀ ਸੌ ਛਿਹੱਤਰ ਦੀ। ਤਾਂ ਸੱਤ ਸੱਤਵੇਂ ਮਹੀਨੇ ਉੱਨੀ ਸੌ ਛਿਹੱਤਰ ਵਿੱਚ ਯਾਨੀ ਕਿ ਜੁਲਾਈ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਗਿਆ ਮੁੱਖ ਮੰਤਰੀ ਗਿਆਨੀ ਜੈਲ ਉੱਨੀ ਸੌ ਛਿਹੱਤਰ ਵਿੱਚ ਪੰਜਾਬ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਨੇ ਪਹਿਲੀ ਕਿਸ਼ਤ ਜਿਹੜੀ ਕਿ ਇੱਕ ਕਰੋੜ ਰੁਪਏ ਜਿਹੜਾ ਹੈਗਾ ਖਜ਼ਾਨੇ ਦੇ ਵਿੱਚ ਲਏ। ਤਾਂ ਇਹ ਅਸੀਂ ਛਿਹੱਤਰ ਦੀ ਗੱਲ ਕਰ ਰਹੇ ਹਾਂ। ਫਿਰ ਚੌਦਾਂ ਇੱਕ ਉੱਨੀ ਸੌ ਸਤੱਤਰ ਦੀ ਗੱਲ ਕਰ ਲਈਏ, ਇਸ ਦੇ ਮੁਤਾਬਕ ਪੰਜਾਬ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਵੱਲੋਂ ਹਰਿਆਣਾ ਦੇ ਮੁੱਖ ਮੰਤਰੀ ਬਨਾਰਸੀ ਦਾਸ ਨੂੰ ਲਿਖ ਕੇ ਕੁਝ ਹੋਰ ਪੈਸਿਆਂ ਦੀ ਮੰਗ ਕੀਤੀ ਗਈ। ਇਹ ਐਵੀਡੈਂਸ ਨੇ, ਇਹ ਡਾਕੂਮੈਂਟ ਨੇ ਜਿਹੜੇ ਐਸ ਵਾਈ ਐਲ ਦੇ ਨਾਲ ਨਾਲ ਹੁਣ ਤੱਕ ਕੀ ਕੁਝ ਹੋਇਆ ਉਸ ਨੂੰ ਜਿਹੜੇ ਹੈਗੇ ਨੇ ਲਗਾਤਾਰ ਜਿਹੜਾ ਉਸ ਤੇ ਹਵਾਲੇ ਦੇ ਨਾਲ ਜਿਹੜਾ ਹੈਗਾ ਇਸ ਤਰੀਕੇ ਨਾਲ ਕੰਮ ਹੁੰਦੇ ਰਹੇ ਨੇ। ਤਾਂ ਇਸ ਤੋਂ ਬਾਅਦ ਚੌਦਾਂ ਦੋ ਉੱਨੀ ਸੌ ਅਠੱਤਰ ਨੂੰ ਪੰਜਾਬ ਸਰਕਾਰ ਨੇ ਇੱਕ ਫੈਸਲਾ ਕੀਤਾ। ਉਸ ਫੈਸਲੇ ਦੇ ਮੁਤਾਬਕ ਮਰਾਰਜੀ ਦੇਸਾਈ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਇਹ ਫੈਸਲਾ ਵਾਪਸ ਲੈਣ ਦੀ ਗੱਲ ਕਹੀ। ਤੀਹ ਚਾਰ ਉੱਨੀ ਸੌ ਉਨਾਸੀ ਨੂੰ ਹਰਿਆਣਾ ਦੇ ਮੁੱਖ ਮੰਤਰੀ ਚੌਧਰੀ ਦੇਵੀ ਲਾਲ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਮੰਗ ਕੀਤੀ ਗਈ ਕਿ ਪੰਜਾਬ ਨਹਿਰ ਨੂੰ ਪੂਰੀ ਕਰੇ। ਇੱਥੇ ਉੱਨੀ ਇਹ ਇਹ ਉੱਨੀ ਸੌ ਉਨਾਸੀ ਦੀ ਗੱਲ ਹੈ। ਤੀਹ ਚਾਰ ਉੱਨੀ ਸੌ ਉਨਾਸੀ ਨੂੰ ਜਦੋਂ ਚੌਧਰੀ ਦੇਵੀ ਲਾਲ ਸੁਪਰੀਮ ਕੋਰਟ ਗਏ, ਤਾਂ ਇਸ ਤੋਂ ਬਾਅਦ ਗਿਆਰਾਂ ਸੱਤ ਉੱਨੀ ਸੌ ਉਨਾਸੀ ਦੀ ਜ਼ਿਕਰ ਆਉਂਦਾ, ਜਦੋਂ ਧਾਰਾ ਅਠੱਤਰ ਨੂੰ ਪੰਜਾਬ ਸਰਕਾਰ ਵੱਲੋਂ ਚੈਲੰਜ ਕੀਤਾ ਗਿਆ ਔਰ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ, ਜਿਸ ਨੂੰ ਬਾਅਦ ਦੇ ਵਿੱਚ ਇਕੱਤੀ ਬਾਰਾਂ ਉੱਨੀ ਸੌ ਇਕਿਆਸੀ ਜਦੋਂ ਇੰਦਰਾ ਗਾਂਧੀ ਦੀ ਅਗਵਾਈ ਦੇ ਵਿੱਚ ਮੀਟਿੰਗ ਹੁੰਦੀ ਆ, ਤਾਂ ਪੰਜਾਬ, ਹਰਿਆਣਾ, ਰਾਜਸਥਾਨ ਦੇ ਮੁੱਖ ਮੰਤਰੀਆਂ ਦੀ ਮੀਟਿੰਗ ਬੁਲਾਈ ਗਈ ਸੀ, ਜਿਸ ਦੇ ਵਿੱਚ ਦਰਬਾਰਾ ਸਿੰਘ ਉਸ ਸਮੇਂ ਦੇ ਮੁੱਖ ਮੰਤਰੀ ਸਨ, ਤਾਂ ਉਹਨਾਂ ਵੱਲੋਂ ਇਹ ਕੇਸ ਵਾਪਸ ਲੈ ਲਿਆ ਗਿਆ। ਉਸ ਸਮੇਂ ਤੋਂ ਬਾਅਦ ਤੋਂ ਜਿਹੜਾ ਹੈਗਾ ਹੁਣ ਤੱਕ ਇਸ ਪੂਰੇ ਮਾਮਲੇ ਤੇ ਝਗੜਾ ਜਿਹੜਾ ਹੈਗਾ ਉਹ ਜਾਰੀ ਰਿਹਾ। ਉਸ ਸਮੇਂ ਤੋਂ ਬਾਅਦ ਹੁਣ ਤੱਕ ਜਿਹੜਾ ਹੈਗਾ ਝਗੜਾ ਚੱਲਦਾ ਰਿਹਾ। ਤਾਂ ਇਸੇ ਨੂੰ ਲੈ ਕੇ ਜਿਹੜਾ ਹੈਗਾ ਇੱਕ ਵੱਡੀ ਖਮਿਆਜਾ ਜਿਹੜਾ ਹੈਗਾ ਪੰਜਾਬ ਨੇ ਭੁਗਤਿਆ, ਇੱਕ ਵੱਡੇ ਖਮਿਆਜੇ ਦੇ ਵਿੱਚ ਪੰਜਾਬ ਰਿਹਾ। ਤਾਂ ਅੱਜ ਉਸੇ ਨੂੰ ਲੈ ਕੇ ਅੱਜ ਉਸੇ ਝਗੜੇ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਦੀ ਹਦਾਇਤ ਤੋਂ ਬਾਅਦ ਮੀਟਿੰਗਾਂ ਹੋਣ ਜਾ ਰਹੀਆਂ ਨੇ। ਕੇਂਦਰੀ ਟੀਮਾਂ ਦਾ ਵਿਰੋਧ ਹੋ ਰਿਹਾ, ਕੇਂਦਰੀ ਟੀਮਾਂ ਨੂੰ ਗੋ ਬੈਕ ਦੇ ਨਾਅਰਿਆਂ ਦੇ ਨਾਲ ਉਸ ਦਾ ਸਵਾਗਤ ਕੀਤਾ ਜਾ ਰਿਹਾ। ਤਾਂ ਵੱਡੀ ਤਰਾਸਦੀ ਪੰਜਾਬ ਨੇ ਐਸਵਾਈਐਲ ਨੂੰ ਲੈ ਕੇ ਹੰਢਾਈ। ਚੁਰਾਸੀ ਜਿਹੜੀ ਹੈਗੀ ਆ, ਆਮ ਤੌਰ ਤੇ ਪੰਜਾਬ ਦੇ ਲੋਕ ਕਹਿੰਦੇ ਨੇ ਚੁਰਾਸੀ ਜਿਹੜੇ ਜ਼ਖਮ ਦਿੱਤੇ ਨੇ ਉਹ ਐਸਵਾਈਐਲ ਨੇ ਦਿੱਤੇ। ਐਸਵਾਈਐਲ ਤੋਂ ਬਾਅਦ ਜਿਹੜਾ ਚੁਰਾਸੀ ਤੋਂ ਬਾਅਦ ਜਿੰਨੇ ਆਪਰੇਸ਼ਨ ਹੋਏ, ਪੰਜਾਬ ਨੂੰ ਕਾਲੇ ਦੌਰ ਦੇ ਵਿੱਚ ਧੱਕਿਆ, ਤਾਂ ਪੰਜਾਬ ਨੂੰ ਉਸੇ ਤਰੀਕੇ ਦੇ ਦੌਰ ਦੇ ਵਿੱਚ ਨਾ ਧੱਕਿਆ ਜਾਵੇ, ਇਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਇਕੱਠਾ ਹੋਈਆਂ ਨੇ ਔਰ ਕੇਂਦਰੀ ਟੀਮਾਂ ਦਾ ਅੱਜ Mohali ਤੋਂ ਜਿਹੜਾ ਹੈਗਾ ਵਿਰੋਧ ਕੀਤਾ ਜਾ ਰਿਹਾ ਔਰ ਤਾਜ਼ਾ ਸਥਿਤੀ ਜਿਹੜੀ ਹੈਗੀ ਉਹ ਦੱਸੀ ਜਾ ਰਹੀ ਹੈ। ਕੈਮਰਾਮੈਨ ਧਨੰਜੇ ਨਾਲ ਰਮਨਦੀਪ, PTC News, Mohali.